ਵੀਰ ਜੀ, ਅੱਜ ਭੈਣ ਕੁਮਾਰੀ ਮਾਇਆਵਤੀ ਜੀ ਦਾ ਜਨਮ ਦਿਨ ਹੈ ਤੇ ਭੈਣ ਜੀ ਦੇ ਜਨਮ ਦਿਨ ਤੇ ਕੀ ਕਹਿਣਾ ਚਾਹੋਗੇ?
ਦਾ ਸਵਾਲ ਆ ਕਿ ਅੱਜ ਪੰਦਰਾਂ ਜਨਵਰੀ ਦਾ ਦਿਨ ਆ। ਅੱਜ ਬਹੁਜਨਾਂ ਦੀ ਨੇਤਾ ਸਾਡੀ ਜਿੰਦਾ ਦੇਵੀ ਭੈਣ ਕੁਮਾਰੀ ਮਾਇਆਵਤੀ ਜੀ ਦਾ ਜਨਮ ਦਿਨ ਆ। ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਭਰ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਨੂੰ ਮੰਨਣ ਵਾਲੇ, ਆਪਣੀ ਨੇਤਾ ਮੰਨਣ ਵਾਲਾ ਬਹੁਜਨ ਸਮਾਜ ਬੜੀ ਧੂਮ-ਧਾਮ ਨਾਲ ਜਨਮ ਦਿਨ ਉਹਨਾਂ ਦਾ ਮਨਾ ਰਿਹਾ। ਉਹਨਾਂ ਦਾ ਜਨਮ ਦਿਹਾੜੇ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹਰ ਜ਼ਿਲ੍ਹੇ, ਹਰ ਵਿਧਾਨ ਸਭਾ, ਹਰ ਘਰ ਦੇ ਵਿੱਚ, ਕਿਉਂਕਿ ਭੈਣ ਕੁਮਾਰੀ ਮਾਇਆਵਤੀ ਨੇ ਸਾਰਾ ਜੀਵਨ ਹੀ ਪੂਰਾ ਆਪਣੀ ਸਾਰੀ ਲਾਈਫ, ਮੈਂ ਕਹਿ ਸਕਦਾ, ਦਬੇ ਕੁਚਲੇ ਸਮਾਜ ਨੂੰ ਇਨਸਾਫ ਦਿਵਾਉਣ ਵਾਸਤੇ, ਲੱਖਾਂ ਛੱਡੋ ਕਰੋੜਾਂ ਘਰਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਆਪਣਾ ਜੀਵਨ ਸਾਡੇ ਲਈ, ਮੈਂ ਕਹੂੰਗਾ, ਉਹਨਾਂ ਨੇ ਸਮਰਪਿਤ ਕੀਤਾ ਹੋਇਆ। ਉਹ ਸਮਾਜ ਦੀ ਸੇਵਾ ਦੇ ਵਿੱਚ ਲੱਗੇ ਰਹਿੰਦੇ ਨੇ। ਮੈਂ ਭੈਣ ਕੁਮਾਰੀ ਮਾਇਆਵਤੀ ਜੀ ਦੇ ਜਨਮ ਦਿਨ ਦੀ ਦੇਸ਼ ਵਾਸੀਆਂ ਨੂੰ, ਜਿਹੜੇ ਸਾਡੇ ਦੇਸ਼ ਦੇ ਨੌਜਵਾਨ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਹ ਜਿਹੜੇ ਸਾਡੇ ਰਹਿਬਰ ਭੈਣ ਕੁਮਾਰੀ ਮਾਇਆਵਤੀ ਜੀ ਦਾ ਜਨਮ ਦਿਨ ਅੱਜ ਆਇਆ, ਇਹ ਤੋਂ ਬਹੁਤ ਕੁਝ ਸਾਨੂੰ ਸਿੱਖਣ ਦੀ ਲੋੜ ਆ। ਦੋ ਹਜ਼ਾਰ ਸਤਾਈ ਦੀਆਂ ਚੋਣਾਂ, ਵਿਧਾਨ ਸਭਾ ਦੀਆਂ ਚੋਣਾਂ ਪੰਜਾਬ ਦੇ ਵਿੱਚ ਆਉਣ ਜਾ ਰਹੀਆਂ। ਸਿਰਫ ਦੋ ਸਾਲ ਦਾ ਸਮਾਂ ਬਚਿਆ। ਸਮਾਜ ਨੂੰ, ਬਹੁਜਨ ਸਮਾਜ ਨੂੰ, ਗਰੀਬ ਕਿਸਾਨ ਮਜ਼ਦੂਰ ਨੂੰ, ਘੱਟ ਜ਼ਮੀਨ ਕਿਸਾਨ, ਘੱਟ ਜ਼ਮੀਨ ਵਾਲੇ ਕਿਸਾਨ ਭਰਾਵਾਂ ਨੂੰ ਨਾਲ ਲੈ ਕੇ, ਬੀਸੀ ਭਾਈਚਾਰੇ ਨੂੰ ਨਾਲ ਲੈ ਕੇ ਬਹੁਜਨ ਸਮਾਜ ਬਣਾ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਇਹ ਟਾਰਗੇਟ ਹੋਣਾ ਚਾਹੀਦਾ ਕਿ ਅਸੀਂ ਸੱਤਾ ਪ੍ਰਾਪਤ ਕਰੀਏ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਸਮਾਜ ਦੇ ਉੱਤੇ ਜ਼ੁਲਮ ਹੋਏ ਹੋਏ ਨੇ, ਧੱਕਾ ਹੋਇਆ ਹੋਇਆ, ਉਹ ਧੱਕਾ, ਕਿਉਂਕਿ ਹਮੇਸ਼ਾ ਧੱਕਾ ਕਮਜ਼ੋਰਾਂ ਤੇ ਹੁੰਦਾ। ਚਾਹੇ ਆ ਦਾਨਗੜ੍ਹ ਦੀ ਗੱਲ ਕਰ ਲਈਏ, ਤਾਜ਼ੀ ਮਿਸਾਲ ਆ, ਉੱਥੇ ਗਰੀਬਾਂ ਦੇ ਘਰ ਜਲਾਏ ਗਏ ਨੇ, ਕਿਉਂਕਿ ਹਮੇਸ਼ਾ ਰਾਜ ਕਰਨ ਵਾਲੇ ਤੇ ਕਦੇ ਵੀ ਕੋਈ ਉਂਗਲ ਨਹੀਂ ਕਰਦਾ। ਸਾਹਿਬ ਸ਼੍ਰੀ ਕਾਂਸ਼ੀ ਰਾਮ ਸਾਨੂੰ ਸਮਝਾਉਂਦੇ ਹੁੰਦੇ ਸੀ, ਕਮਜ਼ੋਰ ਤੇ ਹੀ ਜ਼ੁਲਮ ਹੁੰਦਾ। ਇਸ ਕਰਕੇ ਜੇ ਜ਼ੁਲਮ ਹੁਣ ਬੰਦ ਕਰਨੇ ਨੇ, ਜੇ ਬੇਗਮਪੁਰਾ ਵਸਾਉਣ ਬਾਰੇ ਸੋਚਣਾ, ਖਵਾਬ ਲੈਣਾ, ਜਿਹੜਾ ਸਾਡੇ ਸਤਿਗੁਰ ਰਵਿਦਾਸ ਮਹਾਰਾਜ ਜੀ ਸਾਨੂੰ ਕਹਿੰਦੇ ਸੀ ਕਿ ਬੇਗਮਪੁਰਾ ਵਸਾਉਣਾ ਜ਼ਰੂਰੀ ਹੈ, ਜੇ ਗੁਰੂ ਦੀ ਸੋਚ ਤੇ ਕੰਮ ਕਰਨਾ ਤਾਂ ਬੇਗਮਪੁਰਾ ਫੇਰ ਹੀ ਬਸ ਸਕਦਾ ਜੇ ਸਾਡਾ ਰਾਜ ਆਉਂਦਾ। ਸਾਨੂੰ ਸਭ ਤੋਂ ਪਹਿਲਾਂ ਰਾਜ ਪ੍ਰਾਪਤ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਫਿਰ ਗੁਰੂਆਂ ਨੇ ਜਿਹੜਾ ਸਾਡੇ ਲਈ ਸੁਪਨਾ ਲਿਆ ਸੀ ਉਹ ਪੂਰਾ ਕੀਤਾ ਜਾ ਸਕਦਾ, ਕਿਉਂਕਿ ਇਹ ਪਾਰਟੀਆਂ ਆਉਣ ਵਾਲੇ ਸਮੇਂ ਦੇ ਵਿੱਚ ਸੰਵਿਧਾਨ ਵਿਰੋਧੀ ਨੇ, ਸੰਵਿਧਾਨ ਨੂੰ ਬਦਲਣਾ ਚਾਹੁੰਦੀਆਂ। ਅੱਜ ਆਪਾਂ ਭੈਣ ਕੁਮਾਰੀ ਮਾਇਆਵਤੀ ਦਾ ਜਨਮ ਦਿਨ ਮਨਾਇਆ। ਸਾਡੇ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਆਪਾਂ ਇਕੱਠੇ ਹੋ ਕੇ ਭੈਣ ਕੁਮਾਰੀ ਮਾਇਆਵਤੀ ਦਾ ਜਨਮ ਦਿਨ ਮਨਾਈਏ ਤੇ ਇਸ ਜਨਮ ਦਿਨ ਤੇ ਇੱਕ ਪ੍ਰਤੀਗਿਆ ਕਰੀਏ, ਸਹੁੰ ਖਾਈਏ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਪੂਰੀ ਜੀ ਜਾਨ ਲਾ ਕੇ ਆਪਣੀ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਈਏ, ਤਾਂ ਕਿ ਸਾਡੇ ਨਾਲ ਧੱਕਾ ਨਾ ਧੱਕਾ ਹੋਣਾ ਬੰਦ ਹੋ ਸਕੇ, ਧੱਕਾ ਨਾ ਹੋਵੇ। ਸਾਡਾ ਮਕਸਦ ਕੋਈ ਜਾਤੀਵਾਦੀ ਨੂੰ ਬੜਾਵਾ ਦੇਣਾ ਨਹੀਂ। ਬਹੁਜਨ ਸਮਾਜ ਪਾਰਟੀ ਦੀ ਸੋਚ ਇਹ ਆ ਕਿ ਸਭ ਤੋਂ ਪਹਿਲਾਂ ਭੁੱਖੇ ਨੂੰ, ਜਿਹੜੇ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਆ, ਉਹਨੂੰ ਰੋਜ਼ਗਾਰ ਦਿੱਤਾ ਜਾਵੇ। ਭੁੱਖੇ ਨੂੰ ਰੋਟੀ ਪਹਿਲਾਂ ਦੇਣ ਦਾ ਪ੍ਰਬੰਧ ਕਰਨਾ, ਰੋਜ਼ਗਾਰ ਦੇਣ ਦਾ ਬਹੁਜਨ ਸਮਾਜ ਪਾਰਟੀ ਕਰਨਾ ਚਾਹੁੰਦੀ ਹੈ, ਨਾ ਕਿ ਕਿਉਂਕਿ ਗਰੀਬ ਦੀ ਕੋਈ ਜਾਤ ਨਹੀਂ ਹੁੰਦੀ। ਗਰੀਬ ਬ੍ਰਾਹਮਣ ਵੀ ਹੋ ਸਕਦਾ, ਗਰੀਬ ਬਾਣੀਆਂ ਅਗਰਵਾਲ ਭਾਈਚਾਰੇ ਚੋਂ ਵੀ ਹੋ ਸਕਦੇ ਨੇ, ਗਰੀਬ ਕਿਸਾਨ ਜਿਹੜੇ ਬਹੁਤ ਜ਼ਿਆਦਾ ਬੇਜ਼ਮੀਨੇ ਹੋਏ ਹੋਏ ਨੇ। ਸਾਡਾ ਮਕਸਦ ਸਿਰਫ ਇਹ ਆ ਵੀ ਧਨਾਢਾਂ ਦੇ ਫਾਇਦੇ ਇੱਕ ਵਾਰੀ ਬੰਦ ਕਰਕੇ ਅਸੀਂ ਜਿਹੜੇ ਜਿਹੜੇ ਜਿਹੜਾ ਵਰਗ ਜ਼ੀਰੋ ਗਰਾਊਂਡ ਤੇ ਰਹਿ ਰਿਹਾ, ਅਸੀਂ ਸਰਕਾਰ ਦੀਆਂ ਨੀਤੀਆਂ ਉਹਨਾਂ ਲਈ ਬਣਾਵਾਂਗੇ ਤਾਂ ਕਿ ਬੇਰੁਜ਼ਗਾਰਾਂ ਨੂੰ ਪਹਿਲਾਂ ਸੈੱਟ ਕਰਕੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਕੇ ਇੱਕ ਨਵਾਂ ਪੰਜਾਬ ਦੀ ਸਥਾਪਨਾ ਕੀਤੀ ਜਾਵੇ।
ਜਿਹੜੇ ਵੀ ਦਰਸ਼ਕ ਸਾਡੀ ਵੀਡੀਓ ਦੇਖ ਰਹੇ ਨੇ ਜੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਵੀ ਮੇਰੇ ਵੀਰ, ਮੇਰੀ ਤੁਹਾਨੂੰ ਇਹ ਬੇਨਤੀ ਆ ਕਿ ਤੁਸੀਂ ਆਰ ਐਸ ਐਸ ਦੀ ਹਰ ਪਾਰਟੀ ਅਜ਼ਮਾ ਕੇ ਦੇਖ ਲਈ, ਤੁਸੀਂ ਕਾਂਗਰਸ ਅਜ਼ਮਾ ਕੇ ਦੇਖੀ, ਲੰਬਾ ਸਮਾਂ ਅਜ਼ਮਾ ਕੇ ਦੇਖੀ, ਫਿਰ ਤੁਸੀਂ ਬੀਜੇਪੀ ਅਜ਼ਮਾਈ, ਅਕਾਲੀ ਦਲ ਅਜ਼ਮਾਇਆ, ਸਰ ਪਾਰਟੀ, ਇੱਥੋਂ ਤੱਕ ਕਿ ਹੁਣ ਤੁਸੀਂ ਇੱਕ ਆਮ ਆਦਮੀ ਪਾਰਟੀ ਅਜ਼ਮਾ ਕੇ ਦੇਖ ਲਈ ਆਰ ਐਸ ਐਸ ਦੀ। ਕਿਸੇ ਦੀਆਂ ਨੀਤੀਆਂ ਦੇ ਵਿੱਚ ਕੋਈ ਫਰਕ ਨਹੀਂ, ਸਭ ਦੇ ਨਾਂ ਵੱਖੋ ਵੱਖ ਨੇ, ਪੱਗਾਂ ਦੇ ਕਲਰ ਵੱਖ-ਵੱਖ ਹੋ ਸਕਦੇ ਨੇ, ਨੀਤੀਆਂ ਸਾਰਿਆਂ ਦੀਆਂ ਇੱਕੋ ਨੇ। ਤੇ ਮੈਂ ਸਾਰੇ ਸਮਾਜ ਨੂੰ, ਗਰੀਬ ਸਮਾਜ ਨੂੰ, ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ ਕਹਿਣਾ ਪੈ ਰਿਹਾ ਕਿ ਸੌਖਾ ਨਹੀਂ ਹੁੰਦਾ ਇੱਕ ਸੱਤਰ ਸਾਲ ਦਾ ਬਜ਼ੁਰਗ, ਕੈਂਸਰ ਦਾ ਮਰੀਜ਼ ਡੱਲੇਵਾਲ ਸਾਹਿਬ ਅੱਜ ਮੇਰਾ ਖਿਆਲ ਪੰਜਾਹ ਦਿਨ ਵੀ ਉੱਤੇ ਹੋ ਚੁੱਕੇ ਨੇ, ਮਰਨ ਵਰਤ ਤੇ ਬੈਠੇ ਨੇ। ਸਾਡੇ ਕਿਸਾਨ ਖੁਦਕੁਸ਼ੀਆਂ ਕਰਨ ਲੱਗੇ ਹੋਏ ਨੇ, ਗਰੀਬ ਖੁਦਕੁਸ਼ੀਆਂ ਕਰਨ ਲੱਗਿਆ ਹੋਇਆ। ਜਦੋਂ ਇਹ ਪਾਰਟੀਆਂ ਅਸੀਂ ਸਾਰੀਆਂ ਚੰਗੀ ਤਰ੍ਹਾਂ ਅਜਮਾ ਚੁੱਕੇ ਹਾਂ ਤੇ ਬਹੁਜਨ ਸਮਾਜ ਪਾਰਟੀ ਵੱਲ ਕਿਉਂ ਨਹੀਂ ਅਸੀਂ ਜੁੜ ਰਹੇ? ਕਿਉਂ ਨਹੀਂ ਇਸ ਪਾਰਟੀ ਵੱਲ ਸਵੱਲੀ ਨਜ਼ਰ ਹੋ ਰਹੀ? ਸਾਡੀਆਂ ਸਵੱਲੀਆਂ ਨਜ਼ਰਾਂ ਆਰ ਐਸ ਐਸ ਕਣੀ ਕਿਉਂ ਹੁੰਦੀਆਂ ਨੇ, ਕਿਉਂ ਹੁੰਦੀਆਂ ਨੇ? ਸਾਡੀ ਜਿਹੜੀ ਸਵੱਲੀ ਨਜ਼ਰ, ਮੈਂ ਕਹੂੰਗਾ ਪਿਆਰ ਭਰੀ ਨਜ਼ਰ, ਇੱਕ ਵਾਰ ਆਪਾਂ ਆਪਣੀ ਬਹੁਜਨ ਸਮਾਜ ਪਾਰਟੀ ਜਿਹੜੀ ਪੰਜਾਬ ਦੀ ਜੰਮਪਲ, ਇੱਕ ਵਾਰ ਇਹਨਾਂ ਨੂੰ ਮਜ਼ਬੂਤ ਕਰਕੇ ਦੇਖ ਲਈਏ। ਜੇ ਨਾ ਤੁਹਾਡੀਆਂ ਆਸਾਂ ਤੇ ਖਰਾ ਉਤਰੀ ਤਾਂ ਤੁਸੀਂ ਉਹਨਾਂ ਵਾਂਗੂ ਇਹਨਾਂ ਨੂੰ ਵੀ ਛੱਡ ਸਕਦੇ ਹੋ, ਪਰ ਮੈਂ ਕਹਿਣਾ ਇੱਕ ਮੌਕਾ ਦੇ ਕੇ ਦੇਖੋ। ਤੁਹਾਡੇ ਜਿਹੜੇ ਦੁੱਖ ਦਰਦ ਨੇ, ਜਿਹੜੇ ਕਿਸਾਨਾਂ ਦੀਆਂ ਸਮੱਸਿਆਵਾਂ ਨੇ, ਗਰੀਬ ਸ਼ਡਿਊਲ ਕਾਸਟ ਸਮਾਜ ਦੀਆਂ ਸਮੱਸਿਆਵਾਂ ਨੇ, ਮਹਾਜਨ ਭਾਈਚਾਰੇ ਦੀਆਂ ਜਿਹੜੀਆਂ ਦਿੱਕਤਾਂ ਨੇ, ਉਹਨਾਂ ਨੂੰ ਦੂਰ ਕਰਨ ਦਾ ਕੰਮ ਕਰੇਗੀ, ਜਿਵੇਂ ਉੱਤਰ ਪ੍ਰਦੇਸ਼ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਨੇ ਕੀਤਾ। ਧੰਨਵਾਦ ਜੀ।